ਜੇ ਆਪਾਂ ਨੂੰ ਚਾਰ ਬੰਦੇ ਜਾਣਦੇ ਆ ਨਾ, ਇਹਨਾਂ ਚੀਜ਼ਾਂ ਕਰਕੇ ਹੀ ਜਾਣਦੇ ਆ।
ਇਹ ਚੱਲਦੀ ਫਿਰਦੀ ਸਾਡੀ ਐਫ ਡੀ ਆ।
ਨਾ ਤੇ ਸਾਡਾ ਕੋਈ ਅਮਰੀਕਾ 'ਚ ਆ, ਨਾ ਤੇ ਸਾਡਾ ਕੋਈ ਕੈਨੇਡਾ 'ਚ ਆ, ਨਾ ਇੱਥੇ ਕੋਈ ਸਰਕਾਰੀ ਨੌਕਰੀ ਆ। ਇਹ ਪਿੰਡ ਵਾਲਿਆਂ ਨੂੰ ਵੀ ਪਤਾ ਆ ਜਾਂ ਸਾਰੇ ਭਰਾਵਾਂ ਨੂੰ ਜਾਂ ਏਰੀਏ 'ਚ ਵੀ ਪਤਾ ਆ। ਲਾ ਲਓ ਵੀ ਤੁਹਾਨੂੰ ਪਤਾ ਜੂਸ ਜ਼ਿਆਦਾ ਨਸ਼ਿਆਂ 'ਚ ਆ। ਸਾਨੂੰ ਨਸ਼ਾ ਇਹਨਾਂ ਚੀਜ਼ਾਂ ਦਾ, ਟਰੈਕਟਰਾਂ ਦਾ, ਗੱਡੀਆਂ ਦਾ, ਮੋਟਰਸਾਈਕਲਾਂ ਦਾ, ਇਹੀ ਸਾਡਾ ਨਸ਼ਾ ਆ, ਇਹੀ ਸਾਡਾ ਸ਼ੌਂਕ ਆ।
ਘਰਦਿਆਂ ਨੂੰ ਤੰਗ ਕਰਕੇ ਨਹੀਂ ਪਗਾਇਆ। ਤੇ ਕਈ ਕਹਿ ਦਿੰਦੇ ਨਾ ਕਿ ਪੈਸਾ ਫੂਕੀ ਜਾਂਦੇ ਆ, ਮਤਲਬ ਕਿ ਪੁੱਠੇ ਪਾਸੇ ਲਾਉਣ ਡੇ ਆ। ਇਹ ਮਤਲਬ ਕਿ ਜਿੱਦਾਂ ਹੁਣ ਕੋਈ ਨਸ਼ੇ ਪੱਤੇ ਕਰਦਾ ਤਾਂ ਉਹ ਵੀ ਪੈਸੇ ਪੁੱਠੇ ਪਾਸੇ ਡੇ ਲੱਗਣ।
ਇਹਦੇ ਜੋ ਵੀ ਮਿਊਜ਼ਿਕ ਸਿਸਟਮ ਆ, ਲਾਈਟਾਂ ਆ, ਬੰਪਰ ਆ, ਹੌਰਨ ਆ, ਟਾਇਰ ਆ, ਇਹ ਸਾਰੀ ਚੀਜ਼ ਆਪਾਂ ਅਲੱਗ ਕੀਤੀ ਸਾਰਿਆਂ ਨਾਲੋਂ। ਇਹਦੇ ਵਿੱਚ ਟਰੈਕਟਰ 'ਚ ਜਿਹੜੀ ਚੀਜ਼ ਵੀ ਆ ਸਾਰਿਆਂ ਨਾਲੋਂ ਅਲੱਗ ਹੀ ਆ। ਸੱਤ ਤੋਂ ਅੱਠ ਮਹੀਨੇ ਲੱਗ ਗਏ ਬਣਾਉਂਦਿਆਂ। ਹੁਣ ਤਾਂ ਚਲੋ ਟੋਚਨ ਜਾਂ ਸਟੰਟ ਬੰਦ ਬੈਨ ਕਰਤੇ ਆ ਕਿ ਇੱਕ ਸਾਡਾ ਵੀਰ ਸੀਗਾ ਸੁਖਮਨ ਪੰਦਰਾਂ ਪਝੱਤਰ, ਉਹਦੀ ਡੈਥ ਹੋ ਗਈ ਸੀ, ਸਰਕਾਰ ਨੇ ਸਟੰਟ ਬੰਦ ਕਰਤੇ। ਉਹ ਤੋਂ ਪਹਿਲਾਂ ਇਹਦੇ 'ਤੇ ਆਪਾਂ ਟੋਚਨ ਲਗਾਉਂਦੇ ਸੀਗੇ, ਮੇਲੇ ਲਗਾਉਂਦੇ ਸੀ ਟੋਚਨਾਂ ਦੇ ਜਾਂ ਸਟੰਟ ਕਰਦੇ ਸੀ। ਸਿਰਫ ਇਹਦੀ ਇੰਜਨ ਨੂੰ ਜਾਂ ਇਹਦੇ ਹੋਰ ਚੀਜ਼ਾਂ ਨੂੰ ਮੋਡੀਫਿਕੇਸ਼ਨ ਦਿੱਤੀ ਹੈ, ਇਹਦੀ ਪਾਵਰ ਵਧਾਈ ਆ। ਬਾਕੀ ਇਹਨੂੰ ਵੇਖ ਕੇ ਦੂਰੋਂ ਪਤਾ ਲੱਗ ਜਾਂਦਾ ਲੋਕਾਂ ਨੂੰ ਵੀ ਇਹ ਕੀ ਚੀਜ਼ ਆ।
ਕਿੱਦਾਂ ਤੁਸੀਂ ਮਤਲਬ ਕਿ ਇਹਨਾਂ ਚੀਜ਼ਾਂ ਬਾਰੇ ਸੋਚਦੇ ਹੋ, ਕਿਵੇਂ ਇਹਨਾਂ ਨੂੰ ਬਣਾਉਂਦੇ ਹੋ? ਮਤਲਬ ਕਿ ਦੇਖ ਕੇ ਯੂਥ ਜਿਹੜਾ ਹੈ ਜ਼ਿਆਦਾ ਕਰਕੇ ਇਹ ਚੀਜ਼ਾਂ ਲਈ ਹੀ ਭੱਜਦਾ ਫਿਰਦਾ ਨਜ਼ਰ ਆਉਂਦਾ ਹੈ। ਤੇ ਸਿਕੰਦਰ ਬੰਬ ਤੇ ਇੱਕ ਸਵਾਲ ਇਹ ਵੀ ਹੈ ਕਿ ਉਹਨਾਂ ਨੇ ਹੁਣੀ ਕਿਹਾ ਹੈ ਕਿ ਸਟੰਟ ਜਿਹੜੇ ਬੰਦ ਕਰ ਦਿੱਤੇ ਗਏ ਨੇ, ਤਾਂ ਪਹਿਲਾਂ ਤੁਸੀਂ ਸਟੰਟ ਜਦੋਂ ਬੰਦ ਨਹੀਂ ਸੀ ਕਰਦੇ ਸੀ, ਤਾਂ ਜੇਕਰ ਕਰਦੇ ਤਾਂ ਹੁਣ ਵੀ ਕਰਦੇ ਹੋ?
ਹਾਂਜੀ, ਇਹ ਮਤਲਬ ਸਰਕਾਰ ਮੇਰੇ ਹਿਸਾਬ ਨਾਲ ਤੇ ਨਹੀਂ ਚਲਾਏਗੀ, ਜਿੱਥੋਂ ਤੱਕ ਲੱਗਦਾ।
ਜੀ।
ਅੱਗੇ ਛੇ ਸੱਤ ਮਹੀਨੇ ਹੋ ਗਏ ਜਦੋਂ ਤਾਂ ਬੰਦ ਹੋਇਆ, ਉਦੋਂ ਦੇ ਤੇ ਨਹੀਂ ਚੱਲੇ।
ਅੱਜ ਕੱਲ੍ਹ ਦੇਖਿਆ ਜਾਵੇ ਤਾਂ ਹਰ ਤੀਸਰੇ ਬੰਦੇ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਹੜੇ ਸਟੰਟ ਬੰਦ ਵੀ ਕਰ ਦਿੱਤੇ ਗਏ ਨੇ, ਫਿਰ ਵੀ ਉਹ ਕਰਦੇ ਫਿਰਦੇ ਨੇ, ਉਹਨੂੰ ਕੀ ਕਹਿਣਾ ਚਾਹੋਗੇ?
ਉਹ ਕਹਿ ਦਿੰਦੇ ਨਾ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾ। ਖਾਸ ਕਰਕੇ ਕਮੈਂਟ ਇਹੀ ਹੁੰਦੇ, ਕੋਈ ਬੰਬ ਭੇਜ ਦਿੰਦਾ, ਕੋਈ ਪਟਾਕਾ ਭੇਜ ਦਿੰਦਾ, ਕੋਈ ਕੁਛ ਹੈ ਨਾ।
ਹਾਂਜੀ।
ਮੇਰੇ ਦਿਮਾਗ 'ਚ ਆਈ ਕਿ ਮੈਂ ਕਿਉਂ ਨਾ ਆਪਣੇ ਨਾਂ ਦੇ ਪਿੱਛੇ ਬੰਬ ਲਗਾ ਲਾਂ, ਹੈ ਨਾ। ਦਸ ਵੀਹ ਦਿਨ ਤੱਕ ਕੰਮ ਚੱਲਣਾ ਖੇਤੀ ਦਾ, ਕਣਕਾਂ ਪੱਕਣ ਵਾਲੀਆਂ, ਫਿਰ ਤੁਸੀਂ ਆਣ ਕੇ ਦੇਖ ਸਕਦੇ ਜੇ ਵੀ ਕਿੱਦਾਂ ਕੰਮ ਕਰਦੇ, ਮਿਹਨਤ ਕਰਦੇ ਮੁੰਡੇ, ਤੇ ਫਿਰ ਇਹ ਚੀਜ਼ਾਂ ਨੂੰ ਬਣਾਉਂਦੇ ਆ।
ਤੇ ਪਰ ਜਦੋਂ ਉਹ ਖੇਤੀ ਦਾ ਕੰਮ ਚੱਲਣਾ ਨਾ, ਇਹ ਸਾਡੀ ਪਹਿਚਾਣ ਬਣ ਚੁੱਕੀ ਹੈ ਇਹ ਚੀਜ਼ਾਂ ਨਾਲ, ਤੇ ਇਹਨਾਂ ਨਾਲ ਸਾਨੂੰ ਦਿਲੋਂ ਪਿਆਰ ਹੈ, ਦਿਲੋਂ ਲਗਾਵ ਆ। ਪਰ ਜਦੋਂ ਕੰਮ ਦੇ ਦਿਨ ਆਉਂਦੇ ਆ ਨਾ, ਅਸੀਂ ਕਿਸੇ ਵੱਲ ਨਹੀਂ ਵੇਖਣਾ ਕੀ ਬਣਦਾ ਕੀ ਨਹੀਂ, ਦਿਨ ਰਾਤ ਖੇਤਾਂ 'ਚ ਬਸ ਮਿਹਨਤ ਕਰਨੀ ਹੈ।
ਵੀ ਜਿਹੜੇ ਭਰਾ ਨਸ਼ੇ ਕਰਦੇ ਆ, ਇੱਕ ਤੇ ਉਹਨਾਂ ਦੀ ਸਿਹਤ ਲਈ ਹਾਨੀਕਾਰਕ ਆ ਉਹ, ਦੂਸਰਾ ਉਹਨਾਂ ਦੇ ਪਰਿਵਾਰ ਲਈ ਹਾਨੀਕਾਰਕ ਆ, ਦੂਸਰਾ ਪੈਸਾ ਉਜਾੜਦੇ ਆ। ਉਹਨਾਂ ਤੋਂ ਨਸ਼ਿਆਂ ਤੋਂ ਦੂਰ ਜਾ ਕੇ ਇੱਕ ਵਾਰ ਇਹ ਸ਼ੌਂਕਾਂ 'ਚ ਪਾਓ, ਇਹ ਸ਼ੌਂਕ ਲਗਾਓ ਆਪਣੇ ਆਪ ਨੂੰ, ਫਿਰ ਬੰਦੇ ਨੂੰ ਇੱਕ ਤੇ ਸੋਭਾ ਹੁੰਦੀ ਜੱਗ 'ਚ।
ਕਹਿੰਦੇ ਨੇ ਯੂਥ ਨੂੰ modify ਚੀਜ਼ਾਂ ਦਾ ਬਹੁਤ ਹੀ ਮਜ਼ਾ ਆਉਂਦਾ ਹੈ ਲੈ ਕੇ, ਪਰ ਅੱਜ ਅਸੀਂ ਜਿਹੜੀ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ ਉਹਨਾਂ ਦਾ ਨਾਮ ਸਿਕੰਦਰ ਬੰਬ ਹੈ। ਆਖਿਰਕਾਰ ਬੰਬ ਨਾਮ ਕਿਉਂ ਪਿਆ ਇਹ ਵੀ ਜਾਣਾਂਗੇ, ਪਰ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਕਿ ਹਰ ਚੀਜ਼ ਜਿਹੜੀ ਹੈ modify ਕੀਤੀ ਹੈ ਤੇ ਦੇਰ ਨਹੀਂ ਕਰਦੇ ਆ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਤੇ ਸਭ ਤੋਂ ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਸਤਿ ਸ਼੍ਰੀ ਅਕਾਲ।
Thank you ma'am, ਤੁਹਾਡਾ ਵੀ ਬਹੁਤ ਬਹੁਤ ਤੁਸੀਂ ਆਏ।
ਤੇ ਪਹਿਲਾ ਸਵਾਲ ਤੇ ਇਹ ਹੈ ਕਿ ਤੁਹਾਡਾ ਨਾਮ ਸਿਕੰਦਰ ਬੰਬ ਕਿਵੇਂ ਪਿਆ ਹੈ?
ਇਹ ਮੈਮ ਜਦੋਂ INSTAGRAM ਮੈਂ ਨਹੀਂ ਯੂਜ਼ ਕਰਦਾ, ਉਦੋਂ ਐਫ ਬੀ ਯੂਜ਼ ਕਰਦੇ ਸੀ ਅਤੇ ਉਦੋਂ ਅਸੀਂ ਪੋਸਟਾਂ ਪਾਉਂਦੇ ਸੀ ਆਪਣੀਆਂ ਜਾਂ ਕਿਸੇ ਵੀ ਚੀਜ਼ ਨਾਲ ਜਾਂ ਆਪਣੀਆਂ ਪਾਉਣੀਆਂ ਐਫ ਬੀ 'ਤੇ। ਦੋ ਹਜ਼ਾਰ ਸੋਲਾਂ ਸਤਾਰਾਂ ਦੀ ਗੱਲ ਆ, ਅਤੇ ਉਦੋਂ ਸਾਰਿਆਂ ਦੇ ਕਮੈਂਟ ਇਹੋ ਆਉਂਦੇ ਸੀ ਬੰਬ, ਖਾਸ ਕਰਕੇ ਕਮੈਂਟ ਇਹੀ ਹੁੰਦੇ, ਕੋਈ ਬੰਬ ਭੇਜ ਦਿੰਦਾ, ਕੋਈ ਪਟਾਕਾ ਭੇਜ ਦਿੰਦਾ, ਕੋਈ ਕੁਛ, ਹੈ ਨਾ।
ਹਾਂਜੀ
ਅਤੇ ਮੈਨੂੰ ਫਿਰ ਸਾਰਿਆਂ ਨੇ, ਭਰਾਵਾਂ ਨੇ ਵੀ ਜਾਂ ਜਾਂ ਮੇਰੇ ਦਿਮਾਗ 'ਚ ਆਈ ਕਿ ਮੈਂ ਕਿਉਂ ਨਾ ਆਪਣੇ ਨਾਂ ਦੇ ਪਿੱਛੇ ਬੰਬ ਲਗਾ ਲਾਂ, ਹੈ ਨਾ, ਇੱਕ ਵੱਖਰੀ ਜਿਹੀ ਹੋ ਜਾਂਦੀ ਚੀਜ਼। ਅਤੇ ਫਿਰ ਮੈਂ ਉਦੋਂ ਤੋਂ INSTAGRAM ਦਾ ਪੇਜ ਬਣਾਇਆ ਸਿਕੰਦਰ ਬੰਬ ਦੇ ਨਾਂ 'ਤੇ। ਉਹ ਤੋਂ ਹੀ ਆਪਣਾ ਪੇਜ ਜਿਹੜਾ ਆਪਾਂ ਰੈਗੂਲਰ ਚੁੱਕਿਆ। ਆਪਾਂ ਕੋਈ ਫੇਕ ਵਿਊ ਨਹੀਂ, ਕੋਈ ਫੇਕ ਆਪਣੇ ਫੋਲੋਵਰਸ ਨਹੀਂ, ਜਿੰਨੇ ਆ ਆਪਣੇ ਉਹ ਰੀਅਲ ਹੀ ਆ। ਹੁਣ ਤੱਕ ਆਪਣਾ ਪੇਜ ਜਿਹੜਾ ਆ ਉਹ ਇਹੀ ਨਾਮ ਤੋਂ ਚੱਲਦਾ ਆ। ਬਾਕੀ ਸਾਰੇ ਭਰਾ ਜਿਹੜੇ ਆਪਣੇ ਨਾਲ ਰਹਿੰਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆ ਸਾਰਾ ਕੁਝ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਹਾਂਜੀ।
ਹਾਂਜੀ
ਸਵਾਲ ਹੈ ਕਿ ਮੈਂ ਪਿੱਛੇ ਵੇਖ ਰਹੀ ਹਾਂ ਟਰੈਕਟਰ ਤੋਂ ਲੈ ਕੇ ਹਰ ਚੀਜ਼ ਜਿਹੜੀ ਹੈ ਇਹ modify ਕੀਤੀ ਗਈ ਹੈ, ਔਰ ਕਿੱਦਾਂ ਤੁਸੀਂ ਮਤਲਬ ਕਿ ਇਹਨਾਂ ਚੀਜ਼ਾਂ ਬਾਰੇ ਸੋਚਦੇ ਹੋ, ਕਿਵੇਂ ਇਹਨਾਂ ਨੂੰ ਬਣਾਉਂਦੇ ਹੋ? ਮਤਲਬ ਕਿ ਦੇਖ ਕੇ ਯੂਥ ਜਿਹੜਾ ਹੈ ਜ਼ਿਆਦਾ ਕਰਕੇ ਇਹ ਚੀਜ਼ਾਂ ਲਈ ਹੀ ਭੱਜਦਾ ਫਿਰਦਾ ਨਜ਼ਰ ਆਉਂਦਾ ਹੈ।
ਮੈਮ, ਇਹ ਸ਼ੁਰੂ ਤੋਂ ਹੀ ਸ਼ੌਂਕ ਸੀ ਸਾਨੂੰ। ਜਿੱਦਾਂ ਹੁਣ ਲਾ ਲਓ ਵੀ ਤੁਹਾਨੂੰ ਪਤਾ ਯੂਥ ਜ਼ਿਆਦਾ ਨਸ਼ਿਆਂ 'ਚ ਆ, ਸਾਨੂੰ ਨਸ਼ਾ ਇਹਨਾਂ ਚੀਜ਼ਾਂ ਦਾ, ਟਰੈਕਟਰਾਂ ਦਾ, ਗੱਡੀਆਂ ਦਾ, ਮੋਟਰਸਾਈਕਲਾਂ ਦਾ, ਇਹੀ ਸਾਡਾ ਨਸ਼ਾ ਆ, ਇਹੀ ਸਾਡਾ ਸ਼ੌਂਕ ਆ। ਆਪਾਂ ਇਹਨੂੰ ਸ਼ੁਰੂ ਤੋਂ ਮੋਟੀਵੇਟ ਕਰਦੇ ਆਏ ਹਾਂ ਅਤੇ ਅੱਗੇ ਵੀ ਕਰਦੇ ਰਵਾਂਗੇ, ਸਾਡੇ ਜਿਹੜੇ ਸ਼ੌਂਕ ਅਸੀਂ ਪੂਰੇ ਕਰਦੇ ਰਵਾਂਗੇ।
ਤਾਂ ਕਿਹੜੀ ਏਜ ਤੋਂ ਆਹ ਸ਼ੌਂਕ ਜਿਹੜਾ ਆ ਤੁਹਾਡਾ ਪਾਲਿਆ ਗਿਆ ਕਿ ਹਾਂ ਮੈਨੂੰ ਆਹ ਕਰਨਾ ਆ?
ਮੈਮ ਇਹ ਜਦੋਂ ਪਲੱਸ ਟੂ ਕੀਤੀ ਤਾਂ ਉਸ ਤੋਂ ਬਾਅਦ 'ਚ ਹੌਲੀ ਹੌਲੀ ਇੱਦਾਂ ਹੀ ਬਸ ਕਦੀ ਕੋਈ ਚੀਜ਼ ਦਾ ਸ਼ੌਂਕ ਪੈ ਗਿਆ, ਕਦੀ ਕਿਸੇ ਚੀਜ਼ ਦਾ ਸ਼ੌਂਕ ਪੈ ਗਿਆ, ਇੱਦਾਂ ਕਰਦਿਆਂ ਕਰਦਿਆਂ ਹੁਣ ਅੱਗੇ ਵਧੀ ਜਾ ਰਹੇ ਹਾਂ।
ਤਾਂ ਕਿੰਨਾ ਟਾਈਮ ਹੋ ਗਿਆ ਇਹ ਚੀਜ਼ਾਂ ਦੇ ਵਿੱਚ ਆਪਣੇ ਆਪ ਨੂੰ ਰੱਖਣਾ ਕਿ ਹਾਂ ਇਹ ਚੀਜ਼ਾਂ ਕਰਨੀਆਂ ਹੀ ਕਰਨੀਆਂ ਆ?
ਇਹ ਦੋ ਹਜ਼ਾਰ ਕੋਈ ਅਠਾਰਾਂ ਉੱਨੀ ਤੋਂ ਲੈ ਕੇ ਚੱਲ ਰਹੀਆਂ ਇਹ ਚੀਜ਼ਾਂ।
ਤਾਂ ਇਹ ਚੀਜ਼ਾਂ ਦੇ ਬਾਰੇ ਮੈਨੂੰ ਥੋੜਾ ਦੱਸੋਗੇ, ਕਿਉਂਕਿ ਮੈਂ ਵੀ ਜਾਣਨਾ ਚਾਹੂੰਗੀ, ਕਿਉਂਕਿ ਮੈਨੂੰ ਪਤਾ ਨਹੀਂ ਹੈ, ਪਰ ਦੇਖਣ ਦੇ ਵਿੱਚ ਬਹੁਤ ਸੋਹਣੀ ਲੱਗ ਰਹੀ ਹੈ ਤੇ ਤੁਸੀਂ ਇਹਨੂੰ ਵੀ ਇਲੈਬੋਰੇਟ ਕਰੋ।
ਹਾਂਜੀ
ਟਰੈਕਟਰ ਹਰ ਕੋਈ ਯੂਜ਼ ਕਰਦਾ ਹੈ, ਬਟ ਯੂਨੀਕਨੈਸ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ, ਇਹ ਜਿਹੜਾ ਟਰੈਕਟਰ ਆ ਇਹ ਅਸੀਂ ਸ਼ੌਂਕ ਨਾਲ ਮੇਲੇ ਦੇਖਣ ਨੂੰ ਬਣਾਇਆ ਵੀ ਹਰ ਇੱਕ ਚੀਜ਼ ਇਹਨੂੰ ਮੇਲੇ ਦੇਖਦਿਆਂ ਕੋਈ ਵੇਖੇ ਵੀਰ ਭਰਾ ਵੀ ਵਾਕਿਆ ਕੋਈ ਚੀਜ਼ ਲੰਘਣ ਡਈ ਆ, ਠੀਕ ਆ ਨਾ। ਇਹਦੇ ਜੋ ਵੀ ਮਿਊਜ਼ਿਕ ਸਿਸਟਮ ਆ, ਲਾਈਟਾਂ ਆ, ਬੰਪਰ ਆ, ਹੋਰਨ ਆ, ਟਾਇਰ ਆ, ਇਹ ਸਾਰੀ ਚੀਜ਼ ਆਪਾਂ ਅਲੱਗ ਕੀਤੀ ਸਾਰਿਆਂ ਨਾਲੋਂ। ਕਿ ਮਤਲਬ ਕਿਸੇ ਨੂੰ ਵੇਖ ਕੇ ਨਹੀਂ ਆਪਾਂ ਇਹ ਚੀਜ਼ ਕੀਤੀ, ਆਪਾਂ ਸਾਰਿਆਂ ਨਾਲੋਂ ਅਲੱਗ ਕੀਤੀ ਆ। ਇਹਦੇ ਵਿੱਚ ਟਰੈਕਟਰ 'ਚ ਜਿਹੜੀ ਚੀਜ਼ ਵੀ ਆ ਸਾਰਿਆਂ ਨਾਲੋਂ ਅਲੱਗ ਹੀ ਆ।
ਤੇ ਜੇਕਰ ਟਾਈਮ ਪੀਰੀਅਡ ਪੁੱਛਿਆ ਜਾਵੇ, ਕਿੰਨਾ ਟਾਈਮ ਲਾਇਆ ਇਹਨੂੰ ਬਣਾਉਣ ਦੇ ਲਈ?
ਇਹਨੂੰ ਮੈਮ ਸੱਤ ਤੋਂ ਅੱਠ ਮਹੀਨੇ ਲੱਗ ਗਏ ਬਣਾਉਂਦਿਆਂ। ਮਤਲਬ ਕਿ ਅਜੇ ਵੀ ਥੋੜ੍ਹਾ ਥੋੜ੍ਹਾ ਕਰੀ ਜਾਈਦਾ, ਬਦਲਾਵ ਕਰੀਦਾ। ਹਰ ਇੱਕ ਮੇਲਾ ਜਦੋਂ ਆਉਂਦਾ ਉਹਦੇ 'ਚ ਥੋੜ੍ਹਾ ਜਿਹਾ ਬਦਲਾਵ ਕਰਕੇ ਖੜੀਦਾ, ਜਾਂ ਟਾਇਰ ਚੇਂਜ ਕਰ ਲਈਦੇ ਆ, ਜਾਂ ਮਿਊਜ਼ਿਕ ਸਿਸਟਮ ਥੋੜ੍ਹਾ ਜਿਹਾ ਚੇਂਜ ਕਰ ਲਈਦਾ, ਜਾਂ ਲਾਈਟਾਂ 'ਚ ਚੇਂਜਿੰਗ ਕਰ ਲਈਦੀ ਆ, ਜਾਂ ਸਟੀਲ ਕਵਰਿੰਗ 'ਚ ਚੇਂਜਿੰਗ ਕਰ ਲਈਦੀ ਆ।
ਸਭ ਤੋਂ ਵੱਡੀ ਚੀਜ਼ ਇਹ ਤਾਂ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਗਿਆ ਕਿਉਂਕਿ ਇਹ ਰੋਲਸ ਰੋਏ ਵਾਲਾ ਘੋੜੇ ਦਾ ਕੀ ਥੋੜ੍ਹਾ ਜਿਹਾ ਲੈ ਲਿਆ ਫਾਹ ਜਿਹਾ। ਇਹ ਸਭ ਤੋਂ ਮਤਲਬ ਕਿ ਆਪਣੇ ਵਰਲਡ ਵਿੱਚ ਕਹਿ ਸਕਦੇ ਟ੍ਰੈਂਡ ਸੈੱਟ ਕਰਨ ਵਾਲੀ ਗੱਲ ਆ। ਤੇ ਬਾਕੀ ਇਹ ਜਿਹੜਾ ਸ਼ੌਂਕ ਆ ਸਾਰੇ ਤੁਹਾਨੂੰ ਦਿਸਦੇ ਜਿਹਨੇ ਟਰੈਕਟਰ ਕੋਈ ਘਰਦਿਆਂ ਨੂੰ ਤੰਗ ਕਰਕੇ ਨਹੀਂ ਪਗਾਇਆ, ਇਹ ਘਰਦਿਆਂ ਦੀ ਸਹਿਮਤੀ ਨਾਲ ਕਿ ਜਿੱਦਾਂ ਕਹਿ ਸਕਦੇ ਕਈ ਕਹਿ ਦਿੰਦੇ ਨਾ ਕਿ ਪੈਸਾ ਫੂਕੀ ਜਾਂਦੇ ਆ, ਮਤਲਬ ਕਿ ਪੁੱਠੇ ਪਾਸੇ ਲਾਉਣ ਦੇ ਆ। ਇਹ ਮਤਲਬ ਕਿ ਜਿੱਦਾਂ ਹੁਣ ਕੋਈ ਨਸ਼ੇ ਪੱਤੇ ਕਰਦਾ ਤਾਂ ਉਹ ਵੀ ਪੈਸੇ ਪੁੱਠੇ ਪਾਸੇ ਡੇ ਲੱਗਣ, ਤੇ ਪਰ ਇਹ ਸ਼ੌਂਕ ਅਸੀਂ ਆਪ ਦੀ ਮੰਨ ਲਓ ਜਿੱਦਾਂ ਥੋੜ੍ਹਾ ਬਹੁਤਾ ਕੰਮ ਵਗੈਰਾ ਜਿੱਦਾਂ ਘਰਦਿਆਂ ਦੇ ਨਾਲ ਖੇਤੀਬਾੜੀ ਦਾ ਕੁਝ ਕਰਾਤਾ ਜਾਂ ਕੁਝ ਆਪਾਂ ਕੋਈ ਚੀਜ਼ ਇੱਧਰੋਂ ਲੈ ਕੇ ਇੱਧਰ ਦੇਤੀ, ਉਹਦੇ ਵਿੱਚੋਂ ਅਸੀਂ ਐਡਜਸਟਮੈਂਟ ਕਰਕੇ ਤੇ ਇੱਥੇ ਪੈਸੇ ਲਾਏ।
ਖੇਤੀ ਦਾ।
ਇੱਕ ਟਰੈਕਟਰ ਦੀ ਤੇ ਗੱਲ ਕਰ ਲਈ, ਪਰ ਆਹ ਟਰੈਕਟਰ ਕਿਸ ਤਰੀਕੇ ਦੇ ਨਾਲ ਹੈ, ਇਹ ਕਿਸ ਕੰਮ ਲਈ ਆਉਂਦਾ? ਕਿਉਂਕਿ ਇਹ ਯੂਨੀਕ ਜਿਹਾ ਲੱਗ ਰਿਹਾ ਇਹਦਾ ਵੀ, ਜੋ ਕਹਿ ਸਕਦੇ ਆ ਕਿ ਦੇਖਣ ਦੇ ਵਿੱਚ ਅਲੱਗ ਹੀ ਲੱਗਦਾ ਪਿਆ।
ਹਾਂਜੀ, ਇਹ ਮੈਮ ਹੁਣ ਤਾਂ ਚਲੋ ਟੋਚਨ ਜਾਂ ਸਟੰਟ ਬੰਦ ਬੈਨ ਕਰਤੇ ਆ ਕਿ ਇੱਕ ਸਾਡਾ ਵੀਰ ਸੀਗਾ ਸੁਖਮਨ ਪੰਦਰਾਂ ਪਝੱਤਰ, ਉਹਦੀ ਡੈਥ ਹੋ ਗਈ ਸੀ, ਉਹਦੇ ਕਰਕੇ ਸਰਕਾਰ ਨੇ ਸਟੰਟ ਬੰਦ ਕਰਤੇ। ਉਹ ਤੋਂ ਪਹਿਲਾਂ ਇਹਦੇ 'ਤੇ ਆਪਾਂ ਟੋਚਨ ਲਗਾਉਂਦੇ ਸੀਗੇ, ਮੇਲੇ ਲਗਾਉਂਦੇ ਸੀ ਟੋਚਨਾਂ ਦੇ ਜਾਂ ਸਟੰਟ ਕਰਦੇ ਸੀ ਉਹ। ਇਸ ਕਰਕੇ ਇਹ ਟਰੈਕਟਰ ਵੱਖਰੀ ਅਲੱਗ ਚੀਜ਼ ਆ ਵੀ ਇਹਦੇ ਉੱਤੇ ਆਪਾਂ ਕੋਈ ਚੀਜ਼ ਇੱਦਾਂ ਦੀ ਮੋਡੀਫਿਕੇਸ਼ਨ ਵਾਲੀ ਨਹੀਂ ਲਾਈ ਜਿਹਦਾ ਨੁਕਸਾਨ ਹੋਵੇ, ਸਿਰਫ ਇਹਦੀ ਇੰਜਨ ਨੂੰ ਜਾਂ ਇਹਦੇ ਹੋਰ ਚੀਜ਼ਾਂ ਨੂੰ ਮੋਡੀਫਿਕੇਸ਼ਨ ਦਿੱਤੀ ਹੈ, ਇਹਦੀ ਪਾਵਰ ਵਧਾਈ ਆ ਵੀ ਇਹਦਾ ਕੋਈ ਹੋਰ ਚੀਜ਼ ਕੋਈ ਟੁੱਟੇ ਨਾ।
ਤੇ ਬਾਕੀ ਤੁਸੀਂ ਦੇਖ ਸਕਦੇ ਜੇ ਕਿ ਇਹ ਸ਼ੋਸ਼ਾ ਕੁਛ ਵੀ ਨਹੀਂ ਇਹਦੇ ਉੱਤੇ, ਕੁਛ ਵੀ ਨਹੀਂ ਲੱਗਾ, ਇਹ ਬਸ ਬਸ ਸਟੰਟ ਨੂੰ ਹੀ ਆ, ਬਸ ਸਿੰਪਲ ਬਿਲਕੁਲ।
ਬਿਲਕੁਲ ਸਿੰਪਲ।
ਪੰਪ ਮੋਡੀਫਿਕੇਸ਼ਨ ਦਿੱਤੀ ਆ ਜਾਂ ਇੰਜਨ ਨੂੰ ਮੋਡੀਫਿਕੇਸ਼ਨ ਆ, ਬਾਕੀ ਸਾਹਮਣੇ ਹੀ ਆ ਤੁਹਾਡੇ
ਇਹਦੀ ਬਾਕੀ ਇਹਨੂੰ ਵੇਖ ਕੇ ਦੂਰੋਂ ਪਤਾ ਲੱਗ ਜਾਂਦਾ ਲੋਕਾਂ ਨੂੰ ਵੀ ਇਹ ਕੀ ਚੀਜ਼ ਆ।
ਤੇ ਕਿਹਦੀ ਚੀਜ਼ ਆ। ਬੰਬ ਬੰਬ ਬਸ ਇੱਥੋਂ ਹੀ ਹੁੰਦੀ ਹੈਗੀ।
ਬਸ ਇਹ ਚੀਜ਼ਾਂ ਦੇਖ ਕੇ ਲੱਗ ਹੀ ਰਿਹਾ ਕਿ ਬੰਬ ਦਾ ਨਾਮ ਬੰਬ ਕਿਉਂ ਪਿਆ। ਕਿ ਇਹਦੇ ਏਅਰ ਫਿਲਟਰ ਜਿਹਨੂੰ ਕਹਿੰਦੇ ਨੇ, ਇਹ ਯੂਨੀਕ ਲੱਗ ਰਿਹਾ, ਕਿੱਥੋਂ ਆਇਆ ਤੇ ਕੀ ਹਿਸਾਬ ਹੈ ਇਹਦਾ?
ਇਹ ਮੈਮ ਮੈਂ ਸ਼ੌਂਕ ਨਾਲ ਲਗਾਇਆ ਆ। ਇਹ ਮੈਂ ਦੋ ਪੀਸ ਮੰਗਾਏ ਸੀ ਬਾਹਰੋਂ ਇਟਲੀ ਤੋਂ, ਅਤੇ ਬ੍ਰਦਰ ਆ ਮੇਰਾ ਉੱਥੋਂ, ਉਹਨਾਂ ਨੇ ਭੇਜੇ ਸੀ, ਮਤਲਬ ਭੂਆ ਜੀ ਦਾ ਬੇਟਾ ਆ, ਉਹਨਾਂ ਕੋਲ ਸਪੈਸ਼ਲ ਮੰਗਾਇਆ ਏਅਰ ਫਿਲਟਰ। ਇਹ ਤੁਸੀਂ ਕਿਸੇ ਚੀਜ਼ 'ਤੇ ਲੱਗਾ ਨਹੀਂ ਵੇਖਿਆ ਹੋਊਗਾ ਹੁਣ ਤੱਕ, ਇਹਦੇ 'ਤੇ ਲੱਗਾ ਆ ਇਹ। ਬਾਕੀ ਜਦੋਂ ਇਹ ਤੋਂ ਕੰਮ ਲੈਣਾ ਆ ਟਰੈਕਟਰ ਤੋਂ, ਉਦੋਂ ਇਹ ਲਾ ਲਈਦਾ ਆ। ਹੁਣ ਇਹ ਫਿੱਟ ਕੀਤਾ ਫਿਰ ਖੋਲ੍ਹ ਲਈਦਾ ਆ।
ਤੇ ਬਾਕੀ ਚੀਜ਼ਾਂ ਜਿਹੜੀਆਂ ਦਿਖ ਰਹੀਆਂ ਨੇ, ਇਹਨਾਂ ਦੀ ਵੀ ਯੂਨੀਕਨੈਸ ਦੱਸ ਦਿਓ, ਕਿਸ ਤਰੀਕੇ ਦੇ ਨਾਲ modify ਕੀਤਾ, ਕਿੰਨਾ ਟਾਈਮ ਲੱਗਿਆ ਹੈ?
ਬਾਕੀ ਮੈਮ ਇਹ ਸਾਰਾ ਸ਼ੌਂਕ ਆ, ਜੀਪ ਆ ਰੱਖੀ, ਇਹ ਵੀ ਸ਼ੌਂਕ ਨਾਲ ਰੱਖੀ ਆ। ਟਾਈਮ ਟੂਮ ਚਲੋ ਇਹਨਾਂ 'ਚ ਕੀ ਲੱਗਦਾ, ਵਿਹਲੇ ਟਾਈਮ ਆਪਾਂ ਕਰਦੇ ਰਹੀਦਾ ਮੋਡੀਫਿਕੇਸ਼ਨ।
ਠੀਕ ਹੈ।
ਤੇ ਬਾਕੀ ਇਹ ਚੀਜ਼ਾਂ ਮੇਲਿਆਂ ਤੇ ਜਾਣ ਨੂੰ, ਜਦੋਂ ਮੇਲੇ ਤੇ ਜਾਈਦਾ ਕਿਤੇ ਵੀ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਗਰੁੱਪ ਵਾਲੇ ਮਤਲਬ ਆ ਗਏ, ਜਿੱਦਾਂ ਸਿਕੰਦਰ ਬੰਬ ਹੁਣੇ ਉਹ ਆ ਗਏ, ਜਿੱਦਾਂ ਮੰਨ ਲਓ ਕਿਤੇ ਜਾਈਦਾ, ਮਤਲਬ ਪਹਿਚਾਣ ਸਾਡੀ ਇਹਨਾਂ ਚੀਜ਼ਾਂ ਕਰਕੇ ਬਣੀ।
ਤੇ ਸਿਕੰਦਰ ਬੰਬ ਤੇ ਇੱਕ ਸਵਾਲ ਇਹ ਵੀ ਹੈ ਕਿ ਉਹਨਾਂ ਨੇ ਹੁਣੀ ਕਿਹਾ ਹੈ ਕਿ ਸਟੰਟ ਜਿਹੜੇ ਬੰਦ ਕਰ ਦਿੱਤੇ ਗਏ ਨੇ, ਤਾਂ ਪਹਿਲਾਂ ਤੁਸੀਂ ਸਟੰਟ ਜਦੋਂ ਬੰਦ ਨਹੀਂ ਸੀ ਕਰਦੇ ਸੀ, ਤਾਂ ਜੇਕਰ ਕਰਦੇ ਤਾਂ ਹੁਣ ਵੀ ਕਰਦੇ ਹੋ?
ਹਾਂਜੀ, ਜੇ ਤੇ ਚਾਲੂ ਹੋਣਗੇ ਫਿਰ ਸ਼ੁਰੂ ਕਰਾਂਗੇ, ਟੋਚਨ ਵੀ ਸ਼ੁਰੂ ਕਰਾਂਗੇ, ਸਟੰਟ ਵੀ ਸ਼ੁਰੂ ਕਰਾਂਗੇ, ਜ਼ਰੂਰ ਕਰਾਂਗੇ। ਇਹ ਮਤਲਬ ਸਰਕਾਰ ਮੇਰੇ ਹਿਸਾਬ ਨਾਲ ਤੇ ਨਹੀਂ ਚਲਾਏਗੀ, ਜਿੱਥੋਂ ਤੱਕ ਲੱਗਦਾ।
ਜੀ।
ਅੱਗੇ ਛੇ ਸੱਤ ਮਹੀਨੇ ਹੋ ਗਏ ਜਦੋਂ ਤਾਂ ਬੰਦ ਹੋਇਆ, ਉਦੋਂ ਦੇ ਤੇ ਨਹੀਂ ਚੱਲੇ। ਹੁਣ ਜੇ ਗਾੜੀ ਚੱਲਣਗੇ ਤੇ ਆਪਾਂ ਜ਼ਰੂਰ ਚਲਾਵਾਂਗੇ, ਇਹ ਸਾਡਾ ਸ਼ੌਂਕ ਆ।
ਪਰ ਇੱਕ ਪਰ ਇੱਕ ਸਵਾਲ ਹੈ ਕਿ ਸੋਸ਼ਲ ਮੀਡੀਆ ਨੇ ਜਿੰਨੇ ਫਾਇਦੇ ਦਿੱਤੇ ਆ, ਓਨੇ ਨੁਕਸਾਨ ਵੀ ਦਿੱਤੇ ਆ, ਅਸੀਂ ਕਹਿ ਸਕਦੇ ਹਾਂ। ਪਰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਹਰ ਤੀਸਰੇ ਬੰਦੇ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਹੜੇ ਸਟੰਟ ਬੰਦ ਵੀ ਕਰ ਦਿੱਤੇ ਗਏ ਨੇ, ਫਿਰ ਵੀ ਉਹ ਕਰਦੇ ਫਿਰਦੇ ਨੇ, ਉਹਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਕਹਿ ਦਿੰਦੇ ਨਾ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਹ। ਜੇ ਆਪਾਂ ਉਹਦੀ ਹਜ਼ੂਰੀ ਦੇ ਵਿੱਚ ਰਹਿ ਕੇ ਇਹ ਕੰਮ ਕਰੀਏ ਨਾ, ਫਿਰ ਕਦੇ ਕੋਈ ਤੱਤੀ ਵਾਹ ਨਹੀਂ ਲੱਗਦੀ। ਜਦੋਂ ਆਪਾਂ ਫੁਕਰਪੁਣਾ ਜ਼ਿਆਦਾ ਲੱਗ ਪੈਂਦੇ ਨਾ ਕਰਨ, ਲੋਕਾਂ ਦੀ ਹਾ ਹਾ ਵੀ ਹਾਂ ਬੱਲੇ ਬੱਲੇ, ਲੋਕੀ ਤਾੜੀਆਂ ਮਾਰਦੇ, ਆਪਾਂ ਫਿਰ ਉਹਨਾਂ ਵੱਲ ਵੇਖ ਕੇ ਜਦੋਂ ਹਵਾ 'ਚ ਜ਼ਿਆਦਾ ਆ ਜਾਂਦੇ ਨਾ, ਫਿਰ ਬੰਦਾ ਡਿੱਗਦਾ ਆ। ਜੇ ਮੰਨ ਲਓ ਗੁੱਡੀ ਸਾਡੀ ਵਾਹਿਗੁਰੂ ਚਾੜਦਾ ਆ ਨਾ, ਤੇ ਉਹ ਥੱਲੇ ਵੀ ਸੁੱਟਣ ਲੱਗਿਆ ਮਿੰਟ ਹੀ ਲਾਉਂਦਾ ਆ। ਜੇ ਵੀਰ ਜਿਹੜੇ ਭਰਾਵਾਂ ਦਾ ਇੱਦਾਂ ਐਕਸੀਡੈਂਟ ਹੋ ਕੇ ਡੈਥ ਹੋਈ ਆ, ਜੇ ਉਹਨਾਂ ਦੀ ਹੋਈ ਆ ਤੇ ਲੋਕਾਂ ਦੀ ਵਾਹ ਵਾਹ ਨਾਲ ਹੀ ਹੋਈ ਆ, ਕਿ ਕੋਈ ਨੁਕਸਾਨ ਹੋਇਆ, ਕਿਸੇ ਦਾ ਧੀ ਪੁੱਤ ਗਿਆ ਵਾ ਤੇ ਉਹ ਫੁਕਰੀ 'ਚ ਹੀ ਗਿਆ ਆ। ਆਪਾਂ ਵੀ ਕਹਿ ਦਿੰਦੇ ਆ, ਸਾਨੂੰ ਵੀ ਕਹਿ ਦਿੰਦੇ ਲੋਕੀ, ਕਮੈਂਟ ਵੀ ਆਉਂਦੇ ਆ ਕਿ ਤੁਸੀਂ ਫੁਕਰੀ ਮਾਰਦੇ ਜੇ ਜਾਂ ਟੋਚਨ ਕਰਦੇ ਜੇ ਜਾਂ ਸਟੰਟਮੈਨ ਕਰਦੇ ਜੇ ਜਾਂ ਤੁਸੀਂ ਵੀਡੀਓ ਪਾਉਂਦੇ ਜੇ। ਅਸੀਂ ਕਹੀਦਾ ਕੋਈ ਗੱਲ ਨਹੀਂ ਵੀਰ ਜੀ, ਜੋ ਤੁਹਾਡਾ ਹੁਕਮ ਉਹੀ। ਬਾਕੀ ਇਹ ਆ ਵੀ ਜੇ ਆਪਾਂ ਉਹਦੀ ਹਜ਼ੂਰੀ 'ਚ ਰਹਿ ਕੇ ਕੰਮ ਕਰਾਂਗੇ, ਕੁਛ ਨਹੀਂ ਹੁੰਦਾ, ਤੱਤੀ ਵਾਹ ਨਹੀਂ ਲੱਗਣ ਦਿੰਦਾ ਵਾਹਿਗੁਰੂ।
ਤੇ ਇੱਕ ਹੋਰ ਸਵਾਲ ਇਹ ਵੀ ਹੈ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਪੈਸੇ ਦਾ ਖਰਚਾ ਜਿਹੜਾ ਹੋ ਜਾਂਦਾ ਹੈ, ਮੋਟਾ-ਮੋਟਾ ਜੇ ਅੰਦਾਜ਼ਾ ਲਗਾਇਆ ਜਾਵੇ ਤਾਂ?
ਖਰਚਾ ਮੈਮ ਜਿਹੜਾ ਆ ਟਰੈਕਟਰ ਆ ਬਲੂ ਹੋਰਸ, ਇਹਦਾ ਉੱਪਰ ਉੱਪਰ ਹੀ ਜਿਹੜਾ ਸਾਢੇ ਤੋਂ ਪੰਜ, ਸਾਢੇ ਚਾਰ ਤੋਂ ਪੰਜ ਲੱਖ ਰੁਪਈਏ ਤੱਕ ਖਰਚਾ ਹੁਣ ਤੱਕ ਲੱਗ ਗਿਆ। ਜੋ ਵੀ ਟਾਇਰ ਪਾਏ, ਮਿਊਜ਼ਿਕ ਸਿਸਟਮ, ਲਾਈਟਾਂ, A to Z ਜਿਹੜਾ ਸਾਢੇ ਤੋਂ ਸਾਢੇ ਚਾਰ ਲੱਖ ਤੋਂ ਪੰਜ ਲੱਖ ਰੁਪਈਆ ਇਹਦੇ ਤੇ ਲੱਗ ਗਿਆ।
ਤੇ ਜੇਕਰ ਇਸ ਤੋਂ ਇਲਾਵਾ ਕੋਈ ਮਤਲਬ ਕਿ ਅੱਜ ਕੱਲ੍ਹ ਦਾ ਯੂਥ ਮੋਡੀਫਾਈ ਕਰਾਉਣ ਲਈ ਕਰਦਾ ਹੈ ਕਿ ਹਾਂ ਅਸੀਂ ਕਾਲ ਕਰੀਏ, ਕੋਈ ਇੱਦਾਂ ਦਾ ਬੰਦਾ ਮਿਲੇ ਜੋ ਸਾਡੀ ਸੋਚ ਦੇ ਨਾਲ ਰਲਦਾ ਹੋਵੇ, ਤਾਂ ਤੁਸੀਂ ਉਹਨਾਂ ਨੂੰ
ਬਹੁਤ ਬਹੁਤ ਮੈਸੇਜ ਆਉਂਦੇ ਆ, ਭਰਾਵਾਂ ਦੇ ਆਉਂਦੇ ਆ ਕਿ ਸਾਡਾ ਟਰੈਕਟਰ ਵੀ ਇੱਦਾਂ ਕਰ ਦਿਓ, ਉੱਦਾਂ ਕਰ ਦਿਓ। ਜ਼ਰੂਰ ਆਪਾਂ ਮੋਡੀਫਿਕੇਸ਼ਨ 'ਚ ਜ਼ਰੂਰ ਕਰਕੇ ਦਈਦਾ ਆ, ਪਰ ਸਟੰਟਮੈਨ 'ਚ ਜਾਂ ਟੋਚਨ ਦੇ ਵਿੱਚ ਨਹੀਂ ਕਰਕੇ ਦਈਦਾ, ਕਿਉਂਕਿ ਅਗਲਾ ਜਾ ਕੇ ਨੁਕਸਾਨ ਕਰਾ ਲੇ ਤੇ ਕਿਸੇ ਨੇ ਕਹਿਣਾ ਕਿ ਇਸ ਬੰਦੇ ਨੇ ਇਹਦਾ ਇਹ ਕੰਮ ਕਰਕੇ ਦਿੱਤਾ ਸੀ। ਉਹਦੇ ਵਿੱਚ ਨਹੀਂ ਆਪਾਂ, ਜੇ ਮੋਡੀਫਿਕੇਸ਼ਨ ਲਈ ਸਾਡੇ ਕੋਲ ਕੋਈ ਆਊਗਾ ਉਹਦੀ ਜ਼ਰੂਰ ਕਰਕੇ ਦੇਵਾਂਗੇ, ਮਤਲਬ ਵੀ ਸੋਹਣੇ ਲੱਗਣ ਵਾਲੀ ਚੀਜ਼ 'ਚ।
ਸਾਰਾ ਦਿਮਾਗ ਇਹ ਆਪ ਦਾ ਹੀ ਅਸੀਂ ਲਾਈਦਾ, ਕਿਸੇ ਕੋਲ ਲੈ ਸਲਾਹ ਲੈ ਕੇ ਨਹੀਂ ਚੱਲੀਦਾ, ਕਿਉਂਕਿ ਜਿਹੜੀ ਵੀ ਚੀਜ਼ ਆਪਾਂ ਕੋਈ ਵੱਖਰੀ ਕਰਨੀ ਹੈ ਨਾ, ਪਹਿਲੋਂ ਆਪਾਂ ਦਿਮਾਗ 'ਚ ਸੋਚ ਕੇ ਉਹ ਪਾ ਕੇ ਉਹਨੂੰ ਪ੍ਰੈਕਟੀਕਲ ਸੋਚਣਾ ਕਰਨਾ ਕਿ ਇਹਦਾ ਕੋਈ ਫਾਇਦਾ ਹੈਗਾ, ਨੁਕਸਾਨ ਕਿੰਨੇ, ਫਾਇਦੇ ਕਿੰਨੇ, ਉਹ ਕਰਕੇ ਫਿਰ ਆਪਾਂ ਕੁਛ ਵੀ ਕਰੀਏ।
ਮਤਲਬ ਪੂਰੇ ਤਰੀਕੇ ਨਾਲ ਇੱਕ
ਹਾਂਜੀ
ਹਾਂਜੀ ਹਾਂਜੀ
ਰਿਸਰਚ ਕਰਕੇ, ਡਿਜ਼ਾਈਨ ਕਰਕੇ A to
ਹਾਂਜੀ
ਹਾਂਜੀ ਹਾਂਜੀ
Z ਫਿਰ ਤੁਸੀਂ ਇਹ ਚੀਜ਼ ਨੂੰ ਕਰਦੇ ਕਿ ਨਹੀਂ, ਇਹ ਸਾਡੇ ਲਈ ਫਾਇਦੇ ਦੀ ਹੈ, ਕਿਸੇ ਲਈ ਕੋਈ ਨੁਕਸਾਨ ਨਹੀਂ ਹੈ।
ਹਾਂਜੀ। ਤੇ ਬਾਕੀ ਇਹ ਜਿਹੜੇ ਸੰਦ ਸਾਰੇ ਤੁਹਾਨੂੰ ਦਿਸਦੇ ਪਏ ਆ, ਇਹ ਸਾਡੇ ਮਤਲਬ ਪੁੱਤਾਂ ਵਾਂਗ ਆ, ਭਰਾਵਾਂ ਵਾਂਗ ਆ, ਇਹਨਾਂ ਨਾਲ ਸਾਨੂੰ ਦਿਲੋਂ ਪਿਆਰ ਆ ਸਾਡੀ ਇਹ।
ਹਾਂਜੀ। ਸਾਡੇ ਇਹ ਜਹਾਜ਼ ਵੀ ਆ, ਠੀਕ ਨਹੀਂ, ਸਾਰੇ ਕੰਪਿਊਟਰ ਸਾਰਾ ਕੁਛ ਇਹੀ ਆ।
ਹਾਂਜੀ, ਜਹਾਜ਼, ਹੈਲੀਕਾਪਟਰ ਕਹਿ ਲਓ, ਗੱਡੀਆਂ, ਕਾਰਾਂ ਸਭ ਵਿੱਚ ਹੀ ਆ ਜਾਂਦਾ ਇਹਦੇ ਵਿੱਚ ਹੀ ਸੰਦ।
ਇਹਨਾਂ ਦੀ ਬਦੌਲਤ ਇਹਨਾਂ ਤੋਂ ਹੀ ਕਮਾਈਆਂ ਕੀਤੀਆਂ ਸਾਡਿਆਂ ਦਾਦਿਆਂ ਪੜਦਾਦਿਆਂ ਨੇ, ਤੇ ਆਪਾਂ ਹੁਣ ਤੱਕ ਇੱਥੋਂ ਤੱਕ ਆਏ, ਤੇ ਗਾੜੀ ਅਸੀਂ ਵੀ ਕਮਾਈ ਕਰਦੇ ਹਾਂ। ਚਲੋ ਹੁਣ ਤੇ ਤੁਸੀਂ ਵੇਖਣ ਦੇ ਵੀ ਇਦਾਂ ਸੰਦ ਲੱਗੇ, ਕੋਈ ਵੀਡੀਓ ਵੇਖ ਕੇ ਵੀ ਕਹੂਗਾ ਵੀ ਵੀਡੀਓ ਦੇ ਵਿੱਚ ਆਹ ਚੀਜ਼ਾਂ ਲੱਗੀਆਂ, ਮੋਡੀਫਿਕੇਸ਼ਨ ਜਾਂ ਪੈਸਾ ਕਿੱਥੋਂ ਆਇਆ, ਕਿੱਦਾਂ ਆਇਆ।
ਦਸ ਵੀਹ ਦਿਨ ਤੱਕ ਕੰਮ ਚੱਲਣਾ ਖੇਤੀ ਦਾ, ਕਣਕਾਂ ਪੱਕਣ ਵਾਲੀਆਂ, ਫਿਰ ਤੁਸੀਂ ਆਣ ਕੇ ਦੇਖ ਸਕਦੇ ਜੇ ਵੀ ਕਿੱਦਾਂ ਕੰਮ ਕਰਦੇ, ਮਿਹਨਤ ਕਰਦੇ ਮੁੰਡੇ, ਤੇ ਫਿਰ ਇਹ ਚੀਜ਼ਾਂ ਨੂੰ ਬਣਾਉਂਦੇ ਆ।
ਤੇ ਪਰ ਜਦੋਂ ਉਹ ਖੇਤੀ ਦਾ ਕੰਮ ਚੱਲਣਾ ਨਾ, ਹਾਂ, ਇਹ ਸਾਡੀ ਪਹਿਚਾਣ ਬਣ ਚੁੱਕੀ ਹੈ ਇਹ ਚੀਜ਼ਾਂ ਨਾਲ, ਤੇ ਇਹਨਾਂ ਨਾਲ ਸਾਨੂੰ ਦਿਲੋਂ ਪਿਆਰ ਆ, ਦਿਲੋਂ ਲਗਾਵ ਆ। ਪਰ ਜਦੋਂ ਕੰਮ ਦੇ ਦਿਨ ਆਉਂਦੇ ਆ ਨਾ, ਅਸੀਂ ਕਿਸੇ ਵੱਲ ਨਹੀਂ ਵੇਖਣਾ ਕੀ ਬਣਦਾ ਕੀ ਨਹੀਂ, ਦਿਨ ਰਾਤ ਖੇਤਾਂ 'ਚ ਹੀ ਬਸ ਮਿਹਨਤ ਕਰਨੀ ਹੈ ਤੇ ਉਹਦਾ ਰੱਬ ਸਾਨੂੰ ਫਲ ਦੇਣ ਡਿਆ। ਤੇ ਚਲੋ ਇਹ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ।
ਇਹਨੂੰ ਕਹਿ ਸਕਦੇ ਕਿ ਮਿਹਨਤ ਤੋਂ ਬਾਅਦ ਜਿਹੜਾ ਫਲ ਹੈ ਉਹ ਹਮੇਸ਼ਾ ਹੀ ਮਿੱਠਾ ਮਿਲਦਾ ਹੈ, ਤਾਂ ਇਸ ਦੀ ਇੱਕ ਹੋਰ ਜਿਹੜੀ ਮਿਸਾਲ ਕਾਇਮ ਕੀਤੀ ਗਈ ਹੈ।
ਹਾਂਜੀ, ਕੋਈ ਹਾਂਜੀ ਕੋਈ ਸਾਨੂੰ ਕੋਈ ਕਹਿ ਕੋਈ ਕਹਿ ਦਿੰਦਾ ਮਤਲਬ ਮਿਲੇ ਕਿ ਹਾਂ ਅਮਰੀਕਾ ਦਾ ਪੈਸਾ ਲੱਗਾ ਜਾਂ ਕੈਨੇਡਾ ਦਾ ਲੱਗਾ, ਨਾ ਤੇ ਸਾਡਾ ਕੋਈ ਅਮਰੀਕਾ 'ਚ ਆ, ਨਾ ਤੇ ਸਾਡਾ ਕੋਈ ਕੈਨੇਡਾ 'ਚ ਆ, ਨਾ ਇੱਥੇ ਕੋਈ ਸਰਕਾਰੀ ਨੌਕਰੀ ਆ। ਇਹ ਪਿੰਡ ਵਾਲਿਆਂ ਨੂੰ ਵੀ ਪਤਾ ਆ ਜਾਂ ਸਾਰੇ ਭਰਾਵਾਂ ਨੂੰ ਜਾਂ ਏਰੀਏ 'ਚ ਵੀ ਪਤਾ ਆ। ਇਹ ਆਪਾਂ ਆਪਣੀ ਮਿਹਨਤ ਕਰਕੇ ਆਪਣੇ ਸ਼ੌਂਕ ਪੂਰੇ ਕੀਤੇ ਆ।
ਅ, ਤਾਂ ਹੁਣ ਯੂਥ ਨੂੰ ਕੀ ਕਹਿਣਾ ਚਾਹੋਗੇ, ਇੱਕ ਮੈਸੇਜ ਜਿਹੜਾ ਤੁਹਾਡੇ ਵੱਲੋਂ ਹੈ, ਕਿਉਂਕਿ ਬਹੁਤ ਅ, ਜੇ ਗੱਲ ਕੀਤੀ ਜਾਵੇ ਸਿੰਪਲੀਸਿਟੀ ਦੇ ਨਾਲ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਣੀਆਂ ਗੱਲਾਂ ਵੀ ਰੱਖੀਆਂ ਨੇ, ਦੱਸਿਆ ਵੀ ਹੈ, ਤੇ ਇੱਕ ਯੂਥ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹ ਵੀ ਦੱਸੋ।
ਆਪਾਂ ਤੇ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜੇ ਭਰਾ ਨਸ਼ੇ ਕਰਦੇ ਆ, ਇੱਕ ਤੇ ਉਹਨਾਂ ਦੀ ਸਿਹਤ ਲਈ ਹਾਨੀਕਾਰਕ ਆ ਉਹ, ਦੂਸਰਾ ਉਹਨਾਂ ਦੇ ਪਰਿਵਾਰ ਲਈ ਹਾਨੀਕਾਰਕ ਆ, ਦੂਸਰਾ ਪੈਸਾ ਉਜਾੜਦੇ ਆ। ਉਹਨਾਂ ਤੋਂ ਨਸ਼ਿਆਂ ਤੋਂ ਦੂਰ ਜਾ ਕੇ ਇੱਕ ਵਾਰ ਇਹ ਸ਼ੌਂਕਾਂ 'ਚ ਪਾਓ, ਇਹ ਸ਼ੌਂਕ ਲਗਾਓ ਆਪਣੇ ਆਪ ਨੂੰ, ਫਿਰ ਬੰਦੇ ਨੂੰ ਇੱਕ ਤੇ ਸੋਭਾ ਹੁੰਦੀ ਜੱਗ 'ਚ ਵੀ ਹਾਂ ਉਹ ਬੰਦਾ ਲੰਘਣ ਡਿਆ। ਜੇ ਆਪਾਂ ਨੂੰ ਚਾਰ ਬੰਦੇ ਜਾਣਦੇ ਆ ਨਾ, ਇਹਨਾਂ ਚੀਜ਼ਾਂ ਕਰਕੇ ਹੀ ਜਾਣਦੇ ਆ। ਜੇ ਆਪਾਂ ਕਿਸੇ ਦਾ ਲੰਘਦੇ ਆ ਤੇ ਸਾਨੂੰ ਆਪਣੀ ਪਛਾਣ ਨਹੀਂ ਦੱਸਣੀ ਪੈਂਦੀ।
ਸਭ ਤੋਂ ਵੱਡੀ ਚੀਜ਼ ਇੱਕ ਇਹ ਵੀ ਹੈ, ਮੰਨ ਲਓ ਕਿ ਨਸ਼ੇ ਪੱਤੇ ਤੇ ਜਿੱਦਾਂ ਕੋਈ ਨਸ਼ਾ ਕਰੂਗਾ ਤੇ ਉਹਦੇ ਪੈਸੇ ਬਿਲਕੁਲ ਵੇਸਟ। ਇੱਥੇ ਹੁਣ ਪੈਸੇ ਮੰਨ ਲਓ ਮੋਡੀਫਿਕੇਸ਼ਨ ਤੇ ਕੋਈ ਵੀ ਲਾਉਂਦੇ ਆ ਨਾ ਆਪਾਂ, ਤੇ ਕੱਲ ਨੂੰ ਮੰਨ ਕੇ ਚੱਲੋ ਬੰਦਾ ਨਹੀਂ ਕੰਮ ਠੱਪ ਕਰ ਦਿੰਦਾ ਕਿ ਮੈਂ ਨਹੀਂ ਰੱਖਣੀ, ਮੈਂ ਕਿੱਦਾਂ, ਉਹ ਬੰਦਾ ਸੇਲ ਵੀ ਕਰਕੇ ਆਪਣਾ ਫਿਰ ਪੈਸਾ ਉਹਨਾਂ ਅਕਾਊਂਟ 'ਚ ਪਾਈ। ਇੱਕ ਇਹ ਚੱਲਦੀ ਫਿਰਦੀ ਸਾਡੀ ਐਫ ਡੀ ਆ ਇਹ ਕਹਿ ਸਕਦੇ ਆਪਾਂ, ਤੇ ਇਹਨਾਂ ਨਾਲ ਹੀ ਸਾਨੂੰ ਪਿਆਰ ਆ ਤੇ ਇਹਨਾਂ ਨਾਲ ਰਹੂਗਾ ਵੀ ਤੇ ਰਹਿਣਾ ਵੀ ਆ, ਭਾਵੇਂ ਅਸੀਂ ਪੰਜਾਬ 'ਚ ਬੈਠੇ ਹੋਈਏ, ਬਾਹਰ ਬੈਠੇ ਹੋਈਏ, ਪਰ ਜੋ ਇਹ ਚੀਜ਼ ਸਾਡੀ ਇਹੋ ਹੀ ਇਹਨਾਂ ਸੰਦਾਂ ਨਾਲ ਜੋ ਵੀ ਹੈ, ਬਾਕੀ ਇਹਨਾਂ ਨੇ ਰਹਿਣਾ ਸਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਦਿੱਤਾ ਹੈ। ਤੇ ਕਹਿੰਦੇ ਨੇ ਕਿ ਨੌਜਵਾਨ ਗੱਭਰੂ ਨੂੰ ਕਿਉਂ ਜਿਹੜਾ ਸ਼ੌਂਕ ਹੈ ਇੰਨੀਆਂ ਚੀਜ਼ਾਂ ਦਾ ਕਿ ਹਾਂ ਉਹ ਹਮੇਸ਼ਾ ਮੋਡੀਫਾਈ ਚੀਜ਼ਾਂ ਵੱਲ ਲੱਭਦੇ ਨੇ। ਅੱਜ ਅਸੀਂ ਸਿਕੰਦਰ ਬੰਬ ਜੀ ਦੇ ਨਾਲ ਤੇ ਉਹਨਾਂ ਦੇ ਦੋਸਤ ਦੇ ਨਾਲ ਵੀ ਗੱਲਬਾਤ ਕਰ ਲਈ ਹੈ, ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਹੈ, ਅੱਜ ਦੇ ਜਿਹੜੇ ਸ਼ਖਸੀਅਤ ਨਾਲ ਰੂਬਰੂ ਕਰਵਾਇਆ, ਪਸੰਦ ਆਇਆ ਹੋਵੇਗਾ। ਅਜਿਹੇ ਹੋਰ ਸ਼ਖਸੀਅਤਾਂ ਨਾਲ ਰੂਬਰੂ ਕਰਵਾਉਂਦੇ ਰਵਾਂਗੇ, ਤਦ ਤੱਕ ਬਣੇ ਰਹੋ bhullar TV ਦੇ ਨਾਲ। ਧੰਨਵਾਦ।